ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਅਸੀਂ ਤਾਂ ਹੋਰ ਸੁਣਾਓ। ਅੱਜ ਮਾਰਦੀ ਆ ਮਾਤਾ ਫਾਰਮ ਤੇ ਗੇੜੇ ਤੇ ਕਹਿੰਦੀ ਥੋੜੀ ਬਹੁਤੀ ਕਮੀ ਆ ਤੇ ਅੱਜ ਤੁਹਾਡੀ ਕਮੀ ਕਢਾਉਣੀ ਆ। ਤਾਂ ਤੜਕੇ ਦੀ ਪਵਨ ਵਰਗਾਂ ਤੇ ਵੀ ਲਾਈ ਬੈਠੀ ਜੀ ਕਲਾਸ, ਤੇ ਅੱਜ ਮੈਂ ਕਿਹਾ ਚਲੋ ਤੁਹਾਡੇ ਨਾਲ ਕਾਫੀ ਟਾਈਮ ਤੋਂ ਬਹੁਤ ਭੈਣਾਂ ਹੁੰਦੀਆਂ ਜਿਹੜੀਆਂ ਕਹਿ ਦਿੰਦੀਆਂ ਵੀ ਮਾਤਾ ਘੱਟ ਆਉਂਦੀ ਆ ਵੀਡੀਓ 'ਚ, ਕਿਉਂਕਿ ਹੁਣ ਟਾਈਮ ਟੂਮ ਇੱਧਰ ਘੱਟ ਲੱਗਦਾ ਹਨਾ, ਤਾਂ ਉੱਧਰ ਹੀ ਟਾਈਮ ਲੰਘ ਜਾਂਦਾ ਸਾਰੀ। ਤਾਂ ਪਹਿਲਾਂ ਥੋੜ੍ਹਾ ਜਿਹਾ ਘਰੇ ਹੋਰ ਸੈਟਮ ਹੁੰਦਾ ਸੀ, ਘਰੇ ਚੱਲ ਆਇਆ ਹੁੰਦਾ, ਉੱਥੇ ਹੀ ਬੁੜੀਆਂ ਨੇ ਰਹਿਣਾ ਹੁੰਦਾ, ਤਾਂ ਉੱਥੇ ਹੀ ਪਸ਼ੂ ਹੁੰਦੇ ਸੀ ਨਿਕਲਦੇ, ਉੱਧਰ ਪੰਜਾਬ ਵੜਾਂਦੇ ਕਿਤੇ ਉੱਧਰ ਜਾ ਵੜਾਂਦੇ। ਤੇ ਅੱਜ ਮਾਤਾ ਹੈਗੀ ਆ ਪੂਰੀ ਫਾਰਮ 'ਚ, ਕਹਿੰਦੀ ਦਵਾਈਆਂ ਦੂੰਗਾ ਨੂੰ।
ਇੱਕ ਤਾਂ ਹੁਣ ਐਸਾ ਮੋਟੀਆਂ ਤਾਰਾਂ ਦੇਈ ਜਾਂਦੇ ਵੈਸੇ, ਇਹ ਬਰੀਕ ਤਾਰਾਂ ਦੇਣ ਲੱਗੂ ਹੈ। ਇੱਕ ਇਹਨੂੰ ਤੇ ਉਹ ਨਾਗ ਨੂੰ, ਠੀਕ ਆ ਨਾ? ਤੁਸੀਂ ਕਿੰਨੇ ਪੱਠੇ ਪਾਈ ਜਾਂਦੇ, ਉਹ ਤੋਂ ਬਾਅਦ ਚ ਦੁੰਨੇ ਬੈਠੇ ਮੈਂ ਇਹਨੂੰ ਅਸਰਾ ਕੱਖ ਪਾਇਆ ਕਰੋ ਨਾ, ਖੁਰਾਕ ਵੀ ਅਸਰ ਦਿਓ। ਬਾਹਲੀ ਦੁੱਧ ਵਾਲੀ ਮੈਸ ਦੁੱਧ ਕਰਕੇ ਕਮਜ਼ੋਰ ਹੋਈ ਜਾਂਦੇ। ਮੈਂ ਸਾਈ ਦੇਖੋ ਤੁਸੀਂ ਦੁੱਧ ਆਂਗਾ ਮੈਂ ਸਾਨੂੰ
ਕਮਜ਼ੋਰ ਆਈ ਤੇ ਚੂੰਡ ਮੰਨਣ ਲੱਗੀ ਐ ਮੰਮੀ।
ਫਿਰ ਕੱਟਾ ਵੀ ਵੱਡਾ ਚ ਆਪਾਂ ਜਗਾਈ ਜਾਂਦੇ ਨਾਲ ਨਾਲ ਨਾ ਦੁੱਧ ਚੋਈ ਜਾਂਦੇ ਆ।
ਨਾ ਕੱਟਾ ਤਾਂ ਚੁੰਗਣੀ ਤੇ ਹੁਣ ਕੱਟਾ ਤਾਂ ਕਰਿਆ ਵਾ।
ਹੁਣ ਚੁੰਗਣੀ ਤੇ ਕਰਤਾ, ਠੀਕ ਆ ਫਿਰ ਮੈਂ ਟਾਈਮ ਨਾਲ ਫਿਰ ਵੀ ਹਾਂ, ਐਵੇਂ ਲੱਗਦਾ ਜਦੋਂ ਵੱਡਾ ਕੱਟੂ ਹੋ ਜਾਂਦਾ ਅੱਧਾ ਕਿਲੋ ਦਾ ਤਾਂ ਮਾਮੂਲੀ ਗੱਲ ਹੁੰਦੀ ਹੈ।
ਹਾਂ, ਊਂ ਥੋੜ੍ਹਾ ਜਿਹਾ ਚੁੰਗ ਜਾਂਦਾ ਫੇਰ ਵੀ, ਯਾਨੀ ਕਿ ਪਹਿਲੀਆਂ ਪਹਿਲੀਆਂ ਚੁੰਗ ਜਾਂਦਾ ਥੋੜ੍ਹਾ ਬਹੁਤਾ। ਇਹਨੂੰ ਚੂੰਡਾ, ਇਹਨੂੰ ਕੱਖ ਵਧਾਏ ਵੇ ਹੁਣ।
ਅੱਛਾ, ਉਹਦਾ ਸੰਗਲ ਦੇਖ ਗਲ ਚ ਟੈਟ, ਉਹਦਾ ਸੰਗਲ ਗਲ ਚ ਢਿੱਲਾ ਕਰੋ।
ਨਹੀਂ ਟਾਈਟ ਨਹੀਂ,
ਨਹੀਂ ਟੈਟ ਹਾਂ।
ਲਓ ਤਾਂ ਨਹੀਂ ਟਾਈਟ ਹਲੇ ਊਂ ਊਂ ਲੱਗਿਆ ਊਂ ਬੈਠੀ ਆ। ਹਾਂ, ਹੋਰ ਕੁਛ?
ਹੋਰ ਪਤਾ ਦੋ ਚਾਰ ਹੱਥ ਇਹ ਮੈਂ ਤਾਂ ਲਿਖਿਆ ਹੁੰਦਾ, ਠੀਕ ਆ।
ਲਓ ਵੀ ਤੁਸੀਂ ਵੀ ਨੋਟ ਕਰਦੇ ਰਹੋ। ਹਾਂ, ਇਹ ਟੋਕਰੀ ਟੋਕਰੀ ਇਹਨਾਂ ਨੂੰ ਵਧਾਏ ਵੇ ਹੁਣ ਟੋਕਰੀ ਟੋਕਰੀ
ਹੈ ਤੇ ਇੱਕ ਇਹਨਾਂ ਨੂੰ ਕਹੇ ਭਾਈ ਸਿੰਘਾਂ ਤੇ ਤੇਲ ਲਾਓ, ਸਾਰਿਆਂ ਦੇ ਸਿੰਗ ਖੁਸ਼ਕ ਹੋਏ ਪਏ ਆ।
ਸਿੰਘਾਂ ਦੇ ਤੇਲ ਹੁਣੀ ਲਵਾਉਣਾ।
ਹੂੰ, ਕਿ ਸਿੰਗਾਂ ਤੇ ਕੇਸ ਜ਼ਰੂਰ ਚਾਹੀਦਾ ਤੇਲ।
ਲਓ ਵੀ ਮੁੰਡਿਓ, ਕੰਮ ਆ ਗਿਆ ਅੱਜ, ਆ ਕੰਮ ਮਿਲ ਕੇ ਸਿੰਘਾਂ ਦੇ ਤੇਲ ਲਾਉਣਾ ਆ ਗਈ। ਸਹੀ ਆ ਤੇ ਨਹੀਂ ਇਹਨਾਂ ਨੇ ਤੁਹਾਡੀ ਧੌਣ ਫੜ ਦੇਣੀ ਆ ਤੇ ਫੇਰ ਨਾ ਕਹਿਓ ਤੁਸੀਂ, ਫੇਰ ਮਾਤਾ ਨੇ ਢਾਹ ਲੈਣਾ ਤੁਹਾਨੂੰ ਉਹਦੇ ਨੂੰ ਕੰਡਾ ਉਹਨਾਂ ਨੂੰ।
ਉਹ ਫਿਰ ਇਹ ਵੀ ਤੁਸੀਂ ਵੀ ਗੌਰ ਘੱਟ ਕਰੋ, ਪਸ਼ੂ ਲਿੱਸੇ ਕਰੀ ਜਾਂਦੇ ਹੋ।
ਪਸ਼ੂ ਲਿੱਸੇ ਦਾ ਕੰਮ ਨਹੀਂ ਆਇਆ ਹੁੰਦਾ ਨਾ, ਜਿਵੇਂ ਗਰਮੀਆਂ ਵਿੱਚ ਔਰ ਦੁੱਧ ਦੇ ਹਿਸਾਬ ਦੇ ਨਾਲ ਮਾੜਾ ਮੋਟਾ ਬਸ ਆ ਦੂਜੇ ਪਸ਼ੂ ਨੀ ਲਿੱਸੇ, ਲਿੱਸੇ ਦਾ ਕੱਲੀ ਬਸ ਉਹੀ ਹੈ ਨਾਗਣੀ ਥੋੜੀ, ਉਹ ਵੀ ਨਾਗਣੀ ਚੂੰਡ ਮੰਨਦੀ ਹੈ, ਕੱਖ ਥੋੜੇ ਜਿਹੇ ਜ਼ਿਆਦੇ ਵਾਲੀ ਹੈ। ਇਹਨਾਂ ਨੂੰ ਆਖਿਆ ਵੀ ਟੋਕਰੀ ਟੋਕਰੀ ਉਹਨੂੰ ਆਪ ਕੰਮ ਕੁੰਮ ਤੇ ਜੇ ਨਿਕਲ ਜਾਂਦਾ।
ਨਹੀਂ, ਜਿਵੇਂ ਉਹ ਹਰਿਆਣੇ ਵਾਲੀ ਮੱਝ ਆਪਣੀ ਸੂਣ ਵਾਲੀ ਆ ਤੇ ਉਹਨੂੰ ਵੀ ਪੱਠੇ ਵੱਧ ਚਾਹੀਦੇ ਆ।
ਹੂੰ
ਹੁਣ ਜਦੋਂ ਆਪਾਂ ਫਿਰ ਸੂਣ ਤੋਂ ਤਾਂ ਪਹਿਲਾਂ ਆਪਾਂ ਉਹਨੂੰ ਘਟਾ ਦਿੰਦੇ ਹੁੰਦੇ ਆ ਪੰਦਰਾਂ ਕੁ ਦਿਨ, ਦਸ ਪੰਦਰਾਂ ਦਿਨ ਰਹਿ ਗਏ ਉਹਦੇ ਸੂਣ ਦੇ ਵਿੱਚ, ਤੇ ਹਲੇ ਆਪਾਂ ਖਰਾ ਉਹਦੇ ਉਹ ਨਹੀਂ ਹੋਈ ਦਿਹਾੜੇ ਸੂਣ ਦੇ, ਤੇ ਆਪਾਂ ਹਲੇ ਤੇ ਲਿੱਸੀ ਆ ਮੈਂ ਐਤਕੀ।
ਇਹ ਸੱਤ ਕੁ ਤਰੀਕ ਤੇ ਕਦਮ ਪੂਰੇ ਹੋਣੇ, ਸੱਤ ਨੂੰ ਨਹੀਂ ਹੋਣੇ, ਸੌਰੀ, ਇਹਦੇ ਤਿੰਨ ਤਰੀਕ ਨੂੰ ਦਿਨ ਪੂਰੇ ਹੋਣੇ ਆ ਮੰਮੀ।
ਤੇ ਫੇਰ ਫਿਰ ਪੰਦਰਾਂ ਦਿਨ ਹੀ ਰਹਿ ਗਏ। ਹਾਂ, ਫਿਰ ਪੰਜ ਚਾਰ ਦਿਨ ਪਸ਼ੂ ਵੱਧ ਵੀ ਲੈ ਜਾਂਦਾ ਪਿੰਦੀ, ਉਹ ਵੱਧ ਨਹੀਂ ਐਤਕੀ ਲੈ ਕੇ ਜਾਂਦੀ ਥੋੜੀ, ਹੁਣੇ ਖੁਰਾਕ ਇਹਦੀ ਵਧਾ ਦੇ।
ਇਹਦੀ ਖੁਰਾਕ ਤਾਂ ਵਧੀ ਵੀ ਹੈ, ਪੰਜ ਤੋਂ ਛੇ ਕਿਲੋ ਖਾਂਦੀ ਹੈ ਖੁਰਾਕ।
ਅੱਛਾ ਚੱਲ ਠੀਕ ਆ ਫਿਰ, ਖੁਰਾਕ ਤਾਂ ਠੀਕ ਆ।
ਤਾਂ ਇਹਦੇ ਥਣਾਂ ਦੇ ਨਹੀਂ ਥਣਾਂ ਦੇ ਉਦੋਂ ਅੰਕਲ ਨੇ ਦੱਸਿਆ ਨਹੀਂ ਆਪਾਂ ਨੂੰ ਬਹੁਤ, ਉਹਨੂੰ ਆਖਿਆ ਵੀ ਅੰਕਲ ਜੀ ਕੋਈ ਮੈਡਿਸਨ ਨਹੀਂ ਪਾਤੀ, ਮੈਂ ਮਿਲ ਲਓ।
ਹਾਂ
ਹੁਣ ਆਹ ਆਹ ਹੁਣ ਰੌਲਾ ਹਜੇ ਇੱਧਰਲੇ ਥਾਂ 'ਚ ਤਾਂ ਇਹਦੇ ਜੋਸ਼ ਬਣਾ ਲਿਆ ਨੇ।
ਹਾਂ, ਇੱਧਰ ਨਹੀਂ ਹਲੇ ਬਣਿਆ।
ਜਦੋਂ ਅੰਕਲ ਕੋਲ ਲਿਆਂਦੀ ਸੀ ਮੱਝ ਆਪਾਂ, ਉਦੋਂ ਮਗਰਲੇ ਦੋ ਥਣਾਂ 'ਚ ਕਿੱਲੋ ਦੁੱਧ ਹੀ ਰਹਿ ਗਿਆ ਸੀ ਇਹਦੇ, ਜਮਾ ਕਿੱਲੋ ਹੀ।
ਫੇਰ
ਮੂਹਰੇ ਸੀਗਾ ਦਸ ਕਿੱਲੋ ਦੁੱਧ। ਤੂੰ ਦੇਖ ਇਹਦੀ ਗਾੜੀ ਐਡੀ ਵੱਡੀ ਹੈ, ਤਾਂ ਹੀ ਇਹ ਬਾਹਲਾ ਦੁੱਧ ਦੇ ਦਿੰਦੀ ਹੈ, ਤਾਂ ਹੀ ਇਹ ਪੱਚੀ ਛੱਬੀ ਲੀਟਰ ਦੁੱਧ ਪੂਰਾ ਕਰਦੀ ਹੈ।
ਹੁਣ ਦੇਖ ਤੂੰ ਐਂ ਗੱਲ ਸੁਣ, ਤੂੰ ਝਾਕ ਇੱਧਰ ਬਰਾਬਰ ਖੜਿਆ, ਉਹ ਥਾਂ ਪਿੱਛੇ ਹੋਇਆ।
ਹਾਂ, ਇਹਦਾ ਦਸ ਕਿੱਲੋ ਦੁੱਧ ਸੀ, ਮੂਹਰਲੇ ਥਣਾਂ ਦਾ ਨੌ ਕਿੱਲੋ ਸੀ ਦੋਨੇ ਟਾਈਮਾਂ ਦਾ, ਤੇ ਇੱਕ ਕਿੱਲੋ ਮਗਰ ਲੈਂਦਾ ਹੁੰਦਾ ਸੀਗਾ।
ਹਾਂ ਹਾਂ, ਹੁਣ ਉਹ ਥਣ ਵੀ ਪਿੱਛੇ ਉੱਚਾ ਨਾ।
ਤਾਂ ਆਦੇ ਇਧਰਲੇ ਪਾਸੇ ਵਾਲਾ ਦੇ। ਹਾਂ,
ਹਾਂ, ਇਹ ਸਵੇਰੇ ਹੁਣ ਤੇ ਡੈਡੀ ਤੋਰਾਂਗੇ ਯੂਨੀਵਰਸਿਟੀ, ਯੂਨੀਵਰਸਿਟੀ ਤੋਰ ਕੇ।
ਨਹੀਂ ਉਹ ਤਾਂ ਫਿਰ ਯੂਨੀਵਰਸਿਟੀ ਦਾ ਜਿਹੜੀ ਗੱਲ ਉਹਨਾਂ ਦੱਸੀ ਵੀ ਆ, ਉਹ ਤਾਂ ਇਲਾਜ ਕਰੀ ਜਾਂਦੇ ਨਾ, ਯੂਨੀਵਰਸਿਟੀ ਤੋਰਨ ਦੀ ਗੱਲ ਨਹੀਂ। ਹੁਣ ਜਿਹੜੀ ਕੁਛ ਉਹਨਾਂ ਨੇ ਦੱਸਿਆ ਆਪਣਾ ਉਵੇਂ ਚੱਲੀ ਜਾਂਦਾ। ਹੁਣ ਟੀਕੇ ਆ, ਬੀ ਫਾਈਵ ਦੇ ਟੀਕੇ ਆ, ਠੀਕ ਆ, ਤੀਜੇ ਦਿਨ ਲਾਉਣਾ, ਉਹ ਲੱਗੀ ਜਾਂਦਾ। ਬੈਟਾ ਮੈਚ ਦੇਈ ਜਾਂਦੇ ਆ, ਵਿਟਾਮਿਨ ਐਚ, ਰੀਅਲ ਐਚ ਨਾ ਆਪਾਂ ਉਹ ਵਿਟਾਮਿਨ ਐਚ ਕਹਿ ਦਿੰਦੇ ਆ।
ਹਾਂ, ਕੱਲ ਅਸੀਂ ਕੋਈ ਆਪਣੀ ਦੇਸੀ ਦਵਾਈ ਸ਼ੁਰੂ ਕਰਤੀ ਕਿ ਚੱਲ ਬਰਾਬਰ ਹੋ ਜੇ।
ਹਾਂ, ਉਹਦਾ ਰੀਅਲ ਐਚ ਵਾਲਿਆਂ ਦਾ ਆਖਿਆ ਜੀ ਵੀ ਸਾਡੇ ਵਾਲਾ ਤੁਸੀਂ ਦੇਣੀ ਦੇਣਾ ਹੈ ਪਸ਼ੂ ਨੂੰ,
ਤੇ ਇੱਕ ਉਹਦੇ ਨਾਲ ਮੈਟ ਸਿੱਟ ਗਏ।
ਉਹ ਤਾਂ ਕੋਈ ਨਾ, ਉਹ ਤਾਂ ਉਹਦੇ ਥੱਲੇ ਉਹ ਕਰ ਦਾਂਗੇ। ਮੈਂ ਨਹੀਂ, ਮੈਟ ਨਾਲ ਗਰਮੈਸ਼ ਜੀ ਮੰਨਣ ਲੱਗ ਜਾਂਦਾ।
ਹੈ ਤਾਂ ਕਿਆ ਫਿਰ
ਹੂੰ ਤੇ ਬਾਕੀ ਇਹਦਾ ਹੁਣ ਉਹ ਹੈ, ਬਾਕੀ ਜਿਹੜੇ ਕਾੜੇ ਆ, ਹੁਣ ਕਾੜੇ ਅੱਜ ਦਿਨ ਨੂੰ ਦੇਖਾਂਗੇ, ਜੇ ਤਾਂ ਇਹਨੇ ਮਾੜਾ ਮੋਟਾ ਬੈਠੀ ਦੰਦੀ ਜੀ ਦਿਖਾਉਣ ਲੱਗ ਗਈ, ਫੇਰ ਤਾਂ ਨਹੀਂ ਕਾੜਾ ਦਿੰਦੇ, ਫਿਰ ਅੱਗੇ ਵਾਂਗੂ ਬਸ ਬਸਦੀ ਦੋ ਚਾਰ ਦੇ ਦਿਆ ਕਰਾਂਗੇ, ਬੰਦ ਕਰ ਦਿਆ ਕਰਾਂਗੇ। ਹੁਣ ਜਿਹੜੇ ਕਾੜੇ ਆ, ਜੇ ਤਾਂ ਹੁਣ ਸਿਆਲਾਂ 'ਚ ਸੂੰਦੀ ਤਾਂ ਫੇਰ ਤਾਂ ਦੁੱਧ ਇਹਦਾ ਸਾਰਾ ਕਾੜੇ ਹੀ ਪੂਰੇ ਕਰਾ ਦਿੰਦੇ ਆ, ਤੇ ਕਾੜਾ ਬਹੁਤ ਸਖਤ ਹੈ। ਤਾਂ ਲੈ ਵੀ ਮਿੱਤਰੋ, ਕਈ ਵਾਰੀ ਤੁਸੀਂ ਵੀ ਸਿਆਲਾਂ ਦੇ ਵਿੱਚ ਜੇ ਕੋਈ ਪ੍ਰੋਬਲਮ ਆਉਂਦੀ ਹੈ ਥਣਾਂ ਦੇ ਵਿੱਚ, ਪਰ ਫੇਰ ਵੀ ਇਹਨੂੰ ਦਿੱਤੇ ਆ। ਹੁਣ ਇੱਧਰਲੇ ਪਾਸੇ ਨੇ ਜੋਸ ਪਾ ਲਿਆ, ਇੱਕ ਥਣ ਮਗਰਲਾ ਰਹਿ ਗਿਆ, ਤਾਂ ਪਰ ਮਗਰਲੀ ਵਾਰ ਇਹ ਪਹਿਲਾਂ ਇਹ ਚੀਜ਼ ਹੋ ਜਾਂਦਾ ਕਈ ਵਾਰੀ। ਤਾਂ ਤੋਕੜ ਮੱਝ ਗਈ ਸੀਗੀ, ਉਹ ਸੱਜਰ ਸੂਪੀ, ਸੱਜਰ ਜਦੋਂ ਮੁੜ ਕੇ ਆਈ ਉਦੋਂ ਇਹਨੂੰ ਸੂਈ ਨੂੰ ਹੋ ਗਈ ਢਾਈ ਤਿੰਨ ਮਹੀਨੇ।
ਨਹੀਂ, ਹਾਲੇ ਮਤਲਬ ਅੱਠ ਕਾੜੇ ਤਾਂ ਭਾਈ ਦੇਵਾਂਗੇ ਦੇਵਾਂਗੇ।
ਉੱਥੇ ਜਾ ਕੇ ਕਿਤੇ ਮਟੈਟਸ ਉਹਨਾਂ ਨੇ ਪਾ ਲਈ, ਜਦੋਂ ਉਹ ਕਿਤੇ ਬੌਲੀ 'ਚ ਵੀ ਆ ਜਾਂਦੀ ਆ। ਉਦੋਂ ਬਾਅਦ ਉਹ ਕਹੀ ਗਏ, ਕਹਿੰਦੇ ਦੁੱਧ ਥੋੜ੍ਹਾ ਦੁੱਧ, ਮੈਂ ਰੋਜ਼ ਕਹੀ ਗਿਆ, ਮੈਂ ਕਿਹਾ ਜੀ ਮਿਲ ਲਓ ਦੁੱਧ, ਮਿਲ ਲਓ, ਮਗਰ ਕਿਤੇ ਮਟੈਟਸ ਨਾ ਗਈ ਹੋਵੇ, ਐਂ ਹੋਵੇ। ਉਹ ਯਾਨੀ ਕਿ ਜਿਵੇਂ ਆਪਾਂ ਨਹੀਂ ਕਹਿੰਦੇ ਹੁੰਦੇ ਬਸ ਊਂ ਹੀ ਬਸ ਐਂ ਜੇ ਹੁੰਦਾ ਵੀ ਯਾਰ ਨੁਕਸ ਦਾ ਤਾਂ ਬੰਦੇ ਨੂੰ ਪਤਾ ਲੱਗ ਜਾਂਦਾ, ਆਪਾਂ ਕਹਿੰਦੇ ਨੇ ਵੀ ਚੱਲ ਨਾਮੀ ਬੰਦਾ, ਤਾਂ ਆਪਾਂ ਕਹਿੰਦੇ ਨੇ ਵੀ ਆਪੇ ਉਹ ਕਰੂਗਾ, ਹੈ ਨਾ, ਡਰਦਾ। ਅਤੇ ਉਦੋਂ ਬਾਅਦ ਮੈਂ ਕਿਹਾ ਜੀ ਐਂ ਨਹੀਂ ਹੁੰਦਾ, ਤੁਹਾਨੂੰ ਪਤਾ ਅੱਗੇ ਮੇਲਿਆਂ ਮੂਲਿਆਂ 'ਤੇ ਸਾਰੀ ਜਾਂਦੀ, ਸਾਰੀ ਪ੍ਰੋਪਰ ਤੁਹਾਡੀ ਦੇਖੀ ਵੀ, ਜਦੋਂ ਘਰੇ ਆਈ ਤਾਂ ਉਹੀ ਗੱਲ। ਫਿਰ ਮੈਂ ਫੋਨ ਤਾਂ ਲਾਇਆ ਸੀ ਵੀ ਗੱਲ ਕਰ, ਆਪਾਂ ਫਿਰ ਬਾਅਦ 'ਚ ਕਹਿੰਦੇ ਨਹੀਂ ਹੁੰਦੇ। ਮੈਂ ਕਿਹਾ ਜੀ ਮਗਰ ਤਾਂ ਦੁੱਧ ਹੀ ਇੱਕ ਕਿੱਲੋ ਆ ਇਹਦੇ, ਹੁਣ ਜੇ ਦੋ ਸੂਈ ਨੂੰ ਵੀ ਦੋ ਢਾਈ ਮਹੀਨੇ ਮਹੀਨੇ ਹੋ ਗਏ ਤਾਂ ਆਪਾਂ ਨੂੰ ਪਤਾ ਤਾਂ ਲੱਗਦਾ ਹੀ ਹੁੰਦਾ ਵੀ ਭਾਈ ਆਹ ਥਣ ਘਟਣ ਲੱਗ ਗਿਆ ਦੁੱਧ ਜਾਂ ਮਟੈਟਸ ਆ ਗਈ, ਪਰ ਉਹ ਹੁੰਦਾ ਇਹ ਕਈ ਵਾਰੀ ਗਲਤ ਹੋ ਜਾਂਦਾ ਕੰਮ। ਫਿਰ ਇਹਨੂੰ ਉਦੋਂ ਦਵਾਈਆਂ ਦੂੰਗਾ ਦੇ ਕੇ ਥਣ ਥੁਣ ਚਾਲੂ ਤਾਂ ਇਹਦੇ ਜ਼ਰੂਰ ਰੱਖ ਲਏ, ਕਿਉਂਕਿ ਮੂਹਰਲੇ ਥਣਾਂ ਦਾ ਦੁੱਧ ਹੁੰਦਾ ਸੀ, ਦਸ ਕਿੱਲੋ ਦੁੱਧ ਦਿੰਦੀ ਸੀ ਇਹ, ਪਰ ਮੂਹਰਲੇ ਐਡੀ ਵੱਡੀ ਗਾੜੀ ਸੀ, ਅਤੇ ਮਗਰਲਿਆਂ ਦਾ ਜਦੋਂ ਗੜਬੀ 'ਚ ਮੈਂ ਮਿਣਿਆ ਤਾਂ ਇੱਕ ਕਿੱਲੋ ਦੁੱਧ ਸੀ ਇੱਕ ਟਾਈਮ ਦਾ, ਤਾਂ ਉਹ ਵੀ ਘੱਟ ਸੀਗਾ ਕਿੱਲੋ ਤੋਂ। ਤਾਂ ਹੁਣ ਦੁਬਾਰੇ ਜਦੋਂ ਸੂੰਦੀ ਆ, ਹੁਣ ਹੁਣ ਜਾ ਕੇ ਇਹਨੂੰ ਜਿਹੜਾ ਸਮਾਨ ਸਮੂਨ ਹੈ, ਕਾੜਾ, ਤਾਂ ਉਹ ਵੀ ਦੇਈਦਾ।
ਪਾਵਨ,
ਤਾਂ ਪਰ ਕਾੜੇ ਗਰਮੀ 'ਚ ਜ਼ਿਆਦਾ ਨਹੀਂ ਦੇ ਸਕਦੇ, ਕਿਉਂਕਿ ਕਾੜੇ ਇਹ ਮਹੀਨਾ ਪਹਿਲਾਂ ਸਟਾਰਟ ਕਰਨੇ ਪੈਂਦੇ ਹੁੰਦੇ ਆ, ਪਹਿਲੇ ਜਦੋਂ ਤੀਹ ਦਿਨ ਰਹਿ ਗਏ।
ਜਿਹੜੀ ਦਵਾਈ ਨੇ ਸੌ ਗੌਰ ਨਾਲ ਦਿੰਦੇ ਆ। ਹੁਣ ਆਪਾਂ ਜਿਹੜੇ ਸੂਣ ਵਾਲੇ ਮੈਸਾਂ ਨੇ, ਆਪਾਂ ਨੂੰ ਗੌਰ ਨਾਲ ਦੇਣਾ। ਜਿਵੇਂ ਉਹ ਨਾਗਣੀ ਦੁੱਧ ਕਰਕੇ ਕਮਜ਼ੋਰ, ਦੋ ਤਿੰਨ ਪਸ਼ੂ ਕਾ ਪੱਠੇ ਵੱਧ ਪਾਇਆ ਕਰੋ, ਠੀਕ ਹੈ ਨਾ? ਹੁਣ ਸਾਰੇ ਇਹਨੇ ਨਿਗਾਹ ਰੱਖੋ ਨਾ, ਖਿਆਲ ਰੱਖੋ, ਗਰਮੀ ਕਰਕੇ ਪਸ਼ੂਆਂ ਦੇ ਵੱਧ ਉਹ ਰੱਖਣਾ ਪੈਂਦਾ ਖਿਆਲ।
ਅਤੇ ਇਹਦੇ ਵਿੱਚ ਜਿਹੜਾ ਕਾੜਾ ਗਾ ਜਿਹੜਾ ਦਿੰਦੇ ਹੁੰਦੇ, ਜਿਵੇਂ ਹੁਣ ਕਾੜੇ ਦੀ ਗੱਲ ਆ ਵੀ ਇੰਨਾ ਗਰਮ ਕਾਹਤੋਂ ਹੈ, ਉਹ ਜਿਹੜਾ ਕਾੜਾ ਉਹ ਉਹ ਕਾੜਾ ਹੁੰਦਾ ਗਾ ਵੀ ਦਸ ਦਿਨ ਪਹਿਲਾਂ ਦੇਣ ਲੱਗ ਜਾਂਦੇ ਆ, ਤੀਹ ਦਿਨ ਰਹਿ ਜਾਂਦੇ ਆ। ਤੀਹ ਦਿਨਾਂ 'ਚ ਜਿਹੜੇ ਦਸ ਦਿਨ ਪਹਿਲਾਂ ਦਿੰਦੇ ਆ ਆਪਾਂ ਕਾੜਾ, ਉਹ ਸੱਤ ਦਿਨ ਦੇਣਾ ਹੁੰਦਾ। ਸੱਤ ਦਿਨ ਲਗਾਤਾਰ ਦੇਈ ਜਾਂਦੇ ਆ, ਤਾਂ ਮਗਰ ਰਹਿ ਗਏ ਮੈਚ ਤੇਈ ਦਿਨ ਰਹਿ ਗਏ ਤੇ ਤਿੰਨ ਦਿਨ ਬੰਦ ਕਰ ਦਈਦੇ ਆ। ਦਸ ਦਿਨ ਪੂਰੇ ਹੋ ਗਏ ਨਾ, ਸੱਤ ਕਾੜੇ ਦੇ ਕੇ ਤਿੰਨ ਦਿਨ ਫਰੀ ਕਰਨੀ ਆ ਮੱਝ। ਫਿਰ ਉਦੋਂ ਬਾਅਦ ਜਿੱਦੇ ਵੀਹ ਦਿਨ ਰਹਿ ਗਏ ਪੂਰੇ, ਤਿੰਨ ਦਿਨ ਦੇਣੇ ਨਹੀਂ, ਜਿੱਦੇ ਵੀਹ ਦਿਨ ਰਹਿ ਗਏ ਉੱਦੇ ਫੇਰ ਆਪਾਂ ਦੇਣ ਲੱਗ ਜਾਂਦੇ ਹਾਂ। ਜਿੱਦੇ ਉਹਦੇ ਦੇਣ ਲੱਗ ਗਏ ਨੇ, ਜਿੱਦੇ ਵੀਹ ਦਿਨ ਰਹਿ ਗਏ ਉਹਦੇ ਆਪਾਂ ਪੰਜ ਹੀ ਦੇਣੇ ਹੁੰਦੇ ਆ ਮੱਝ ਨੂੰ। ਪੰਜ ਕਾੜੇ ਲਗਾਤਾਰ ਦੇ ਕੇ ਪੰਦਰਾਂ ਦਿਨ ਰਹਿ ਗਏ ਤੇ ਫਿਰ ਪੰਜ ਦਿਨ ਦੇਣਾ ਨਹੀਂ ਹੁੰਦਾ ਕੁਛ ਵੀ, ਠੀਕ ਹੈ ਜੀ। ਉਦੋਂ ਬਾਅਦ ਰਹਿ ਗਏ ਮੱਝ 'ਚ ਦਸ ਦਿਨ, ਜਦੋਂ ਦਸ ਦਿਨ ਰਹਿ ਗਏ ਉਦੋਂ ਉਦੋਂ ਬਾਅਦ ਜਿੱਦੇ ਦਸ ਦਿਨ ਪੂਰੇ ਰਹਿ ਗਏ ਫਿਰ ਤਿੰਨ ਦਿਨ ਦੇਣੇ ਆ। ਫਿਰ ਉਦੋਂ ਬਾਅਦ ਵਾਲੇ ਮਗਰਲੇ ਦਿਨ ਜਦੋਂ ਮੱਝ ਜਿੰਨਾ ਟਾਈਮ ਸੂੰਦੀ ਆ ਨਹੀਂ ਦੇਣੇ। ਹੁਣ ਗਰਮੀ ਕਰਕੇ ਉਹ ਵੀ ਨਹੀਂ ਜ਼ਿਆਦਾ ਦੇ ਸਕਦੇ, ਐਂ ਹੁੰਦਾ। ਹੁਣ ਜਦੋਂ ਬੈਠੂਗੀ ਉਦੋਂ ਪਤਾ ਲੱਗੂ, ਜੇ ਤਾਂ ਮਾੜੀ ਮੋਟੀ ਗਰਮੈਸ਼ ਮੰਨਦਾ ਪਸ਼ੂ ਤਾਂ ਦੰਦੀ ਜੀ ਦਿਖਾਉਂਦਾ ਹੋਵੇ ਬੈਠਾ, ਤੇ ਫਿਰ ਤਾਂ ਮਤਲਬ ਮੰਨ ਲਓ ਕਾੜਾ ਬੰਦ ਕਰਨਾ ਪੈਂਦਾ। ਤੇ ਜੇ ਇਹਨੇ ਨਾ ਦਿਖਾਇਆ ਕਿਉਂਕਿ ਫੇਰ ਆਉਣ ਨਾ ਕਰਨਾ, ਕਿਉਂਕਿ ਜਿਹੜੇ ਇਹ ਕਾੜੇ ਆ ਗਰਮੈਸ਼ ਦਿੰਦੇ ਆ ਇਹ ਬਹੁਤ ਜ਼ਿਆਦਾ ਬਾਡੀ ਨੂੰ, ਤਾਂ ਇਹ ਸਿਆਲਾਂ 'ਚ ਦੇਣ ਵਾਲੀ ਚੀਜ਼ ਹੀ ਹੁੰਦੀ ਹੈ। ਤੇ ਗਰਮੀ ਦੇ ਵਿੱਚ ਜਦੋਂ ਪਸ਼ੂ ਸੂੰਦਾ, ਗਰਮੀ 'ਚ ਐਂ ਕਈ ਚੀਜ਼ਾਂ ਦੀ ਪ੍ਰੋਬਲਮ ਰਹਿ ਜਾਂਦੀ ਹੁੰਦੀ ਹੈ। ਤਾਂ ਜਿਹੜੇ ਸਿਆਲਾਂ ਦੇ ਵਿੱਚ ਜਿਹੜਾ ਪਸ਼ੂ ਸੂਣਾ ਉਹ ਸਭ ਤੋਂ ਬੈਸਟ ਹੁੰਦਾ, ਉਹ ਬੈਸਟ ਹੋ ਕੇ ਸਭ ਤੋਂ। ਤਾਂ ਉਵੇਂ ਜੇਕਰ ਮਤਲਬ ਉਹ ਪਸ਼ੂ ਸਿਆਲਾਂ ਦੇ ਵਿੱਚ ਗਰਮ ਚੀਜ਼ ਵੀ ਦੇ ਸਕਦੇ ਆ, ਜਿਹੜਾ ਥਣ ਥੁਣ ਦੀ ਜੇ ਕੋਈ ਪ੍ਰੋਬਲਮ ਹੈ ਉਹ ਜਾਣੀ ਕਿ ਆਪਣੀ ਸੈੱਟ ਹੋ ਜਾਂਦੀ ਆ। ਬਸ ਬਸ ਇੱਥੇ ਲਾ ਦੇ ਬਸ, ਸਾਹ ਆਊਗੀ। ਪਰਲੇ ਪਾਸੇ ਲਾਉਣਾ ਸੀ ਤੂੰ ਦੇ, ਪਰਲੇ ਪਾਸੇ ਸਾਹ ਆਊਗੀ।
ਆਹ ਪੱਖਾ ਚੱਕ ਕੇ ਅੰਦਰ ਨੂੰ ਕਈ ਵਾਰ ਰਾਤ ਨੂੰ ਕਈ ਵਾਰ ਮੀਂਹ ਆ ਜਾਂਦਾ, ਮੀਂਹ ਪਾਣੀ ਪਾਈ ਜਾਂਦੇ ਪੱਖੇ 'ਚ।
ਹੁਣ ਸੂਰਜ ਇਧਰੋਂ ਘੁੰਮ ਜਾਊਗਾ। ਹੈ ਪੱਖੇ ਮੰਮੀ ਉਧਰੋਂ ਕੱਢ ਕੇ ਲਿਆਂਦੇ ਆ ਹੁਣ ਝਾੜ ਝੂੜ ਕੇ। ਹੁਣ ਇੱਕ ਪੱਖਾ ਇੱਧਰ ਲਵਾ ਦਿੰਦੇ ਆ ਵੱਡਾ, ਜਿਹੜੀਆਂ ਮੈਸਾਂ ਮੂਹਰੇ ਸੂੰਦੀਆਂ ਹਨਾ, ਇਹ ਥੋੜ੍ਹੀ ਜਿਹੀ ਗਰਮੈਸ਼ ਮੰਨਦੀਆਂ।
ਹਾਂ, ਫਿਰ ਉਹ ਗਰਮ ਤਾਂ ਹੋ ਹੀ ਜਾਂਦੇ ਨਾ, ਤੇ ਮਾੜੀ ਮੋਟੀ ਚੀਜ਼ ਤਾਂ ਹੋ ਹੀ ਜਾਂਦੀ ਆ।
ਹੂੰ ਅੱਜ ਪਹਿਲਾਂ ਦੇ ਇੱਧਰ ਸਾਰਾ ਕੁਛ ਅੱਜ ਨਵੇੜਾ, ਇੱਧਰ ਦਵਾਈਆਂ ਦੂਆਂ ਵਾਲੀ ਜਿਹੜੀ ਵਾਰੀ ਆ ਉਹ ਸੈਟਿੰਗ ਕਰਕੇ ਰੱਖੀ ਆ, ਤਾਂ ਤੁਹਾਨੂੰ ਉਹ ਵੀ ਦਿਖਾਈਏ। ਤਾਂ ਬਾਕੀ ਆਹ ਇੱਧਰਲੇ ਪਾਸੇ ਸਾਰੇ ਪਾਸੇ ਆਪਾਂ ਚਿੰਤੀਆਂ, ਇੱਧਰ ਦਵਾਈਆਂ ਦੂਈਆਂ ਜਿਹੜੀਆਂ ਤਾਹਾਂ ਸਪਰੇਆਂ ਸਪਰੂਆਂ ਖੇਤ ਵਾਲੀਆਂ ਉੱਧਰ ਤਾਹਾਂ ਕਰਤੀਆਂ, ਕੁੰਡੇ ਕਾਬਲੇ। ਹਾਂ ਆਹ ਚੱਲੀ ਜਾਂਦੀ ਹੈ, ਇਹਦਾ ਵੀ ਰਿਜ਼ਲਟ ਚੰਗਾ, ਜਿਹੜੀਆਂ ਹੀਟ ਹੂਟ ਨਹੀਂ ਕੱਢਦੀਆਂ ਸੀਗੀਆਂ। ਤਾਂ ਪੰਜਾਹ ਪੰਜਾਹ ਗ੍ਰਾਮ ਆਦੇ ਨਾਂ ਤੁਸੀਂ ਪੜ੍ਹ ਸਕਦੇ ਆ, ਅਤੇ ਇਹ ਪੰਜਾਹ ਪੰਜਾਹ ਗ੍ਰਾਮ ਦੇਣੀ ਹੁੰਦੀ ਆ ਅਤੇ ਦੋ ਕੁ ਸੀਸੀਆਂ ਪਿਆਉਣੀਆਂ ਹੁੰਦੀਆਂ ਜਿਹੜੀ ਕੋਈ ਰਿਪੀਟਰ ਰਪੂਟਰ ਕਰਦੀ ਆ। ਤਾਂ ਇਹ ਵੀ ਜਾਣੀ ਕਿ ਵੀ ਰਿਜ਼ਲਟ ਵਧੀਆ ਦਿੰਦੀ ਆ, ਅਤੇ ਬਾਕੀ ਰਿਜ਼ਲਟ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਕਿਉਂਕਿ ਜਿਹੜੀ ਪਹਿਲਾਂ ਵਾਲੀ ਮੱਝ ਹੁੰਦੀ ਸੀ ਜਿਹਨੂੰ ਆਪਾਂ ਕੋਕੀ ਗਲੀ ਕਹਿ ਦਿੰਦੇ ਸੀਗੇ, ਤੁਸੀਂ ਦੇਖਿਆ ਵੀਡੀਓ 'ਚ, ਉਹਦੇ ਵੀ ਪ੍ਰੋਬਲਮ ਆਈ। ਉਹਦੇ ਜਦੋਂ ਪ੍ਰੋਬਲਮ ਆਈ ਅਤੇ ਉਹ ਜਿਹੜੀ ਮੱਝ ਸੀ ਆਪਾਂ ਤਾਂ ਉਹਨੂੰ ਇਹ ਜਦੋਂ ਦੋ ਤਿੰਨ ਪਿਆਤੀਆਂ ਤਾਂ ਉਦੋਂ ਬਾਅਦ ਉਹ ਜਦੋਂ ਹੁਣ ਚੈੱਕ ਕਰਾਈ ਗੱਭਣ ਹੋ ਗਈ। ਤਾਂ ਹੁਣ ਮੂਹਰੇ ਇੱਕ ਫੀਡ ਵਾਲਾ ਹੁਣ ਸੈੱਟ ਪਾਉਣਾ, ਠੀਕ ਹੈ। ਇੱਥੇ ਦੋ ਚਾਰ ਕੰਮ ਬਦਲਾਵ ਕਰਨੇ ਆ, ਤਾਂ ਇੱਥੇ ਹੁਣ ਪਾਈਪਾਂ ਪੂਪਾਂ ਦਾ ਕੰਮ ਜਿਹੜਾ ਰੁਕਿਆ ਵਾ, ਇੱਥੇ ਕਟਰੋਂ ਵਾਲਾ ਖੁੱਲ੍ਹੇ ਛੱਡਣ ਵਾਲਾ ਬਣਾਉਣੇ ਆ ਆਪਾਂ, ਠੀਕ ਹੈ ਜੀ। ਨਾਲ ਨਾਲ।
ਤਾਂ ਕਿਉਂਕਿ ਹੁਣ ਫੀਡ ਆਦੇ ਇੱਧਰਲੇ ਪਾਸੇ ਆਪਾਂ ਨੂੰ ਰੱਖਣੀ ਪੈਂਦੀ ਹੈ ਨਾਲ, ਤਾਂ ਇੱਥੇ ਵੀ ਖੇਤਾਂ 'ਚ ਜਾ ਕੇ ਕੋਈ ਨਾ ਕੋਈ ਚੂਹਾ ਆ ਗਿਆ, ਕੁਛ ਹੋਰ ਆ ਗਿਆ, ਤਾਂ ਉਵੇਂ ਪ੍ਰੋਬਲਮ ਆ ਜਾਂਦੀ ਆ, ਗੱਟੇ ਗੁੱਟੇ ਪੜ ਜਾਂਦੇ ਆ। ਬਸ ਪੁੱਤ ਬਸ, ਡਰਦੀ ਕਿਉਂ? ਉਹ ਤਾਂ ਪਾਈਪ ਖਿੱਚੀ ਉੱਧਰ ਪਾਰਕ ਵਾਸਤੇ ਪਾਣੀ ਲਾਉਣਾ, ਤੇ ਤੂੰ ਕਿਉਂ ਡਰੀ ਜਾਂਦੀ ਆ? ਤਾਂ ਬਾਕੀ ਤੁਸੀਂ ਦੇਖੋ ਜੀ, ਆਪਾਂ ਕਹਿਣ ਨੂੰ ਕੁਛ ਮਰਜ਼ੀ ਆ। ਹੁਣ ਇੱਕ ਤੁਹਾਨੂੰ ਟਰਾਇਲ ਤੁਹਾਨੂੰ ਦੱਸਾਂਗੇ। ਹੁਣ ਜਿਹੜਾ ਬੜਾ ਕਾਫ ਹੈ, ਹੁਣ ਉਹਨੂੰ ਦੇਣ ਲੱਗ ਗਏ ਕੱਟੀ ਨੂੰ, ਤੇ ਤੁਹਾਨੂੰ ਥੋੜ੍ਹੇ ਦਿਨਾਂ ਤੱਕ ਉਹਦਾ ਵੀ ਰਿਜ਼ਲਟ ਜਿਹੜਾ ਦਿਖਾਉਣਾ ਗਾ। ਓਕੇ, ਆ ਤੇ ਇਹ ਲਿਆਂਦੇ ਆ ਹੁਣ, ਇਹ ਦੋ ਲੀਟਰ ਫੜ ਕੇ ਲਿਆਂਦੇ ਆ ਇਹ ਇੱਥੇ। ਇਹ ਉੱਥੋਂ ਵੀ ਮਿਲ ਜਾਂਦੇ ਆ, ਹੁਣ ਤਾਂ ਰਾਮਪੁਰੇ ਵੀ ਮਿਲ ਜਾਂਦੇ ਆ, ਜਿਹੜਾ ਬੱਸ ਸਟੈਂਡ ਦੇ ਮੂਹਰੇ ਆ, ਉਹਦੀ ਦੁਕਾਨ ਦਾ ਨਾਂ ਤਾਂ ਭੁੱਲ ਜਾਂਦਾ। ਜਦੋਂ ਬੱਸਾਂ ਰਾਮਪੁਰੇ ਤੋਂ ਬੱਸ ਸਟੈਂਡ ਤੋਂ ਬੱਸਾਂ ਨਹੀਂ ਨਿਕਲਦੀਆਂ ਬਾਹਰ, ਉੱਥੇ ਜਦੋਂ ਜਾਂਦੇ ਆ ਦੂਜੀ ਸਾਈਡ ਦੇ ਉੱਤੇ ਉੱਚਾ ਜਿਹਾ ਮੈਡੀਕਲ ਆ, ਅਤੇ ਦੂਜੀ ਸਾਈਡ 'ਤੇ ਉਹਦੇ ਠੇਕਾ ਗਾ, ਅਤੇ ਉੱਧਰਲੀ ਸਾਈਡ ਦੇ ਉੱਤੇ ਉਹ ਹੈ। ਤਾਂ ਹੁਣ ਜਿਹੜੀ ਇਹ ਆ, ਇਹਨੂੰ ਦੁੱਧ ਦੁੱਧ ਬੰਦ ਸੀ, ਥੋੜ੍ਹੀ ਜਿਹੀ ਕਮਜ਼ੋਰੀ ਦਿਖਾਈ, ਫੀਡ ਫੂਡ ਘੱਟ ਖਾਂਦੀ ਸੀ। ਹੁਣ ਜਿਹੜਾ ਉਹਨਾਂ ਨੂੰ ਜਿਹੜੀ ਪਿਆਉਣੀ ਸੀ ਪਿਆਤੀ, ਉਹ ਤੁਸੀਂ ਦੇਖ ਸਕਦੇ ਹੋ ਦੋਨਾਂ ਦੀਆਂ ਸਰੀਰ ਠੀਕ ਆ। ਅਤੇ ਆਹ ਕੱਟੇ ਨੂੰ ਹੁਣ ਬਾਅਦ 'ਚ ਦੇਣ ਲੱਗਿਆ ਸੀ, ਤੂੰ ਆਹ ਕੱਟਾ ਹੁਣ ਠਾ ਕੇ ਦੇਖਣ ਯੋਗ ਹੈ, ਜਮਾਂ ਕਾਲਾ ਸੱਪ ਬਣ ਗਿਆ। ਅਤੇ ਹੁਣ ਇਹਦੀ ਵਾਰੀ ਹੈ, ਕਿਉਂਕਿ ਸਾਰਿਆਂ ਨੂੰ ਇਕੱਠਿਆਂ ਨੂੰ ਜਦੋਂ ਬਾਹਲੀ ਪਿਆਈ ਜਾਂਦੇ ਹਾਂ, ਫਿਰ ਪ੍ਰੋ ਪ੍ਰੋਬਲਮ ਪੈਂਦੀ ਹੈ, ਕਿਉਂਕਿ ਇੰਨੀ ਦਵਾਈ ਤਾਂ ਛੇਤੀ ਮੁੱਕ ਜਾਂਦੀ ਹੈ ਫਿਰ, ਅਤੇ ਟਰਾਇਲ ਵਾਲਾ ਕੰਮ ਵੀ ਨਹੀਂ ਹੁੰਦਾ। ਹੁਣ ਜਿਵੇਂ ਜੰਗਲੀ ਵਰਗਿਆਂ ਨੂੰ, ਹੁਣ ਜੰਗਲੀ ਨੂੰ ਬੰਦ ਹੈ, ਕਿਉਂਕਿ ਜੰਗਲੀ ਦੇ ਨਾਲ ਤੁਸੀਂ ਦੇਖ ਸਕਦੇ ਹੋ ਬਹੁਤ ਤਕੜੀ ਉਹਦੀ ਗਰੋਥ ਹੈ। ਅਤੇ ਇੱਕ ਉਹ ਕੱਟੀ ਖੜ੍ਹੀ ਹੈ, ਤਾਂ ਉਹਨੂੰ ਵੀ ਬੰਦ ਹੈ। ਪਹਿਲਾਂ ਦੋ 'ਤੇ ਝੁੱਟੀ ਲਾਈ, ਇੱਕ ਇੱਕ ਲੀਟਰ ਇਹਨਾਂ ਨੂੰ ਪੂਰਾ ਪਿਆ, ਬਾਅਦ 'ਚ ਫੇਰ ਪਿਆ ਦਾਂਗੇ। ਅਤੇ ਹੁਣ ਇਹਨੂੰ ਇੱਕ ਲੀਟਰ ਪੂਰਾ ਪਿਆਉਣਾ, ਇੱਕ ਇਹਨੂੰ ਅਤੇ ਇੱਕ ਜਿਹੜੇ ਹੁਣ ਛੋਟੀ ਬੱਚੀ ਹੈ, ਠੀਕ ਹੈ, ਇਹਨਾਂ ਦੋਨਾਂ ਨੂੰ। ਤਾਂ ਇੱਕ ਲੀਟਰ ਇਹਦਾ, ਦੋ ਲੀਟਰ ਹੀ ਲਿਆਂਦੇ ਆ। ਤਾਂ ਹੁਣ ਇਹ ਤਾਂ ਵੀਹ ਵੀਹ ਐਮ ਐਲ ਬਸ ਦੇਈ ਚੱਲਾਂਗੇ। ਆਹ ਹੁਣ ਇਹਨੂੰ ਖੋਲ੍ਹਦਾ ਜਾ ਕੇ ਆਦੇ, ਅਤੇ ਦੇਖ ਸਕਦੇ ਹਾਂ ਹਜੇ ਬੰਦ ਹੀ ਹੈ, ਵਿੱਚ ਵੀ ਢੱਕਣਾ ਵਾ ਇਹਦੇ, ਡਬਲ ਸੀਲ ਹੈ। ਤਾਂ ਤੁਸੀਂ ਵੀ ਦੱਸੋ ਜਿਹੜੇ ਭਰਾਵਾਂ ਨੇ ਰਿਜ਼ਲਟ ਲੈਤਾ ਵੀ ਕਿਵੇਂ ਮਿਲਿਆ ਤੁਹਾਨੂੰ। ਮੈਨੂੰ ਵਧੀਆ ਮਿਲਿਆ ਰਿਜ਼ਲਟ, ਕਿਉਂਕਿ ਜਿਹੜੀ ਚੀਜ਼ ਕੋਈ ਵੀ ਰੂਟੀਨ 'ਚ ਆਪਾਂ ਦੇਈ ਜਾਣੀ ਹੈ ਨਾ, ਤਾਂ ਫੇਰ ਹੀ ਆਪਾਂ ਨੂੰ ਰਿਜ਼ਲਟ ਮਿਲਦਾ। ਤਾਂ ਹੁਣ ਬਸ ਇਹਨਾਂ ਨੂੰ ਦੇ ਦੇਣਾ। ਤਾਂ ਹੁਣ ਇਹ ਬੜੇ ਕਾਫ ਵਾਲੀ ਇਹਨਾਂ 'ਤੇ ਦੋਹਾਂ 'ਤੇ ਝੁੱਟੀ ਜ਼ਿਆਦਾ ਲਾਊਂਗਾ ਮੈਂ।